ਲੁਧਿਆਣਾ ਦੇ ਰੇਲਵੇ ਸਟੇਸ਼ਨ ਤੋਂ ਜੋ ਬੱਚਾ ਚੋਰੀ ਹੋਇਆ ਸੀ, ਉਸ ਦੀ ਬਰਾਮਦੀ ਹੋ ਗਈ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਜਗਵਿੰਦਰ ਕੌਰ, ਤੁਸੀਂ ਦੇਖ ਰਹੇ ਹੋ Punjabi Link Media. ਦੱਸ ਦਈਏ ਕਿ ਪਿਛਲੇ ਦਿਨੀ ਤਕਰੀਬਨ 3-4 ਦਿਨ ਪਹਿਲਾਂ ਰੇਲਵੇ ਸਟੇਸ਼ਨ ਤੋਂ ਇੱਕ ਬੱਚਾ ਚੋਰੀ ਹੋ ਗਿਆ ਸੀ, ਜੋ ਜਦੋਂ ਉਸ ਸਮੇਂ ਜਦੋਂ ਉਸ ਦੀ ਮਾਂ ਹੈ ਜੋ ਉਸ ਦੇ ਨਾਲ ਸੋ ਰਹੀ ਸੀ ਰੇਲਵੇ ਸਟੇਸ਼ਨ ਤੇ, ਤੇ ਉਸ ਤੋਂ 1 ਸਾਲ ਦਾ ਜੋ ਬੱਚਾ ਹੈ ਉਹ ਚੋਰੀ ਹੋ ਗਿਆ ਸੀ, ਜਿਸ ਤੋਂ ਬਾਅਦ ਤਕਰੀਬਨ 11:15 ਦੇ ਕਰੀਬ ਮਾਂ ਨੂੰ ਇਸ ਚੀਜ਼ ਦਾ ਆਗਾਜ਼ ਹੁੰਦਾ ਹੈ ਕਿ ਉਸ ਦਾ ਬੱਚਾ ਉਸ ਦੇ ਨਾਲ ਨਹੀਂ ਹੈ। ਉਸ ਸਮੇਂ ਫਿਰ ਉਹ ਪੁਲਿਸ ਸਟੇਸ਼ਨ ਵਿੱਚ ਜਾ ਕੇ ਇਸ ਚੀਜ਼ ਦੀ FIR ਦਰਜ ਕਰਵਾਉਂਦੇ ਨੇ ਕਿ ਸਾਡਾ ਬੱਚਾ ਹੈ ਜੋ ਉਹ ਗਾਇਬ ਹੋ ਗਿਆ ਹੈ। ਜਦੋਂ CCTV ਕੈਮਰਿਆਂ ਦੀ ਜਾਂਚ ਕੀਤੀ ਜਾਂਦੀ ਹੈ ਤਾਂ ਉੱਥੇ ਇੱਕ ਔਰਤ, ਜਿਸ ਦਾ ਨਾਮ ਹੁਣ ਅਨੀਤਾ ਦੱਸਿਆ ਜਾ ਰਿਹਾ ਹੈ, ਉਹ ਤੇ ਉਸ ਦੇ ਭਰਾ ਨੇ ਉਸ ਬੱਚੇ ਨੂੰ ਅਗਵਾ ਕਰ ਲਿੱਤਾ ਸੀ। ਹੁਣ ਜਦੋਂ ਅਨੀਤਾ ਦੇ ਬਿਆਨ ਲਿੱਤੇ ਗਏ ਨੇ, ਅਨੀਤਾ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਉਸ ਤੋਂ ਬਾਅਦ ਹੁਣ ਜਦੋਂ ਉਹਨਾਂ ਦੇ ਬਿਆਨ ਲਿੱਤੇ ਗਏ ਨੇ ਤਾਂ ਅਨੀਤਾ ਨੇ ਇਹ ਬਿਆਨ ਦਿੱਤਾ ਹੈ ਕਿ ਉਸ ਦਾ ਪਤੀ ਮੁੰਬਈ ਵਿੱਚ ਕੰਮ ਕਰਦਾ ਹੈ ਤੇ ਉਸ ਦੀ ਇਕਲੌਤਾ ਧੀ ਹੈ। ਜੋ ਉਸ ਦੀ ਇਕਲੌਤਾ ਧੀ ਹੈ, ਉਸ ਦੇ ਦੋ ਜੁੜਵਾ ਬੱਚਿਆਂ ਨੂੰ ਜਨਮ ਦਿੱਤਾ ਸੀ ਤੇ ਜਦੋਂ ਉਹ ਜਨਮ ਤੋਂ ਬਾਅਦ ਹੀ ਮ੍ਰਿਤਕ ਹੋ ਗਏ। ਉਸ ਤੋਂ ਬਾਅਦ ਹੁਣ ਉਸ ਦੀ ਧੀ ਹੈ ਜੋ ਉਹ ਪਰੇਸ਼ਾਨ ਰਹਿੰਦੀ ਸੀ। ਅਨੀਤਾ ਨੇ ਅਸਲ ਵਿੱਚ ਬੱਚੇ ਨੂੰ ਇਸ ਕਰਕੇ ਚੋਰੀ ਕੀਤਾ ਸੀ ਤਾਂ ਕਿ ਉਸ ਦੀ ਧੀ ਇਸ ਬੱਚੇ ਨੂੰ ਪਾਲ ਪੋਸ ਕੇ ਉਸ ਦਾ ਪਾਲਣ ਪੋਸ਼ਣ ਚੰਗੇ ਤਰੀਕੇ ਨਾਲ ਕਰ ਸਕੇ ਤੇ ਆਪਦੀ ਜ਼ਿੰਦਗੀ ਵਿੱਚ ਖੁਸ਼ ਰਹਿ ਸਕੇ। ਇਸ ਤੋਂ ਬਾਅਦ ਹੁਣ ਇਹ ਜੋ ਮਾਮਲਾ ਹੈ ਇਹ ਦਰਜ ਕਰ ਲਿੱਤਾ ਗਿਆ ਹੈ ਤੇ ਇਸ ਦੀ ਬਰੀਕੀ ਨਾਲ ਜਾਂਚ ਚੱਲ ਰਹੀ ਹੈ। ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਦੇਖਦੇ ਰਹੋ ਸਾਡਾ ਚੈਨਲ Punjabi Link Media. Like ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।